Daily Highlight Punjabi ਤੋਂ ਅੱਜ ਟੀਮ ਹੈ ਜਿਹੜੀ ਉਹ ਤਹਿਸੀਲ ਕੰਪਲੈਕਸ ਭਿੱਖੀਵਿੰਡ ਵਿਖੇ ਪਹੁੰਚੀ ਹੈ, ਜਿੱਥੇ ਕਿ ਤਹਿਸੀਲ ਕੰਪਲੈਕਸ ਭਿੱਖੀਵਿੰਡ ਦੇ ਪ੍ਰਧਾਨ ਅਨੂ ਸ਼ਰਮਾ ਜੀ, ਜੋ ਕਿ ਬਹੁਤ ਸਮਾਜ ਸੇਵਾ ਦੇ ਕੰਮ ਪਹਿਲਾਂ ਵੀ ਕਰਦੇ ਰਹੇ ਆ, ਤੇ ਅੱਜ ਫਿਰ ਇਹਨਾਂ ਨੇ ਜੰਗਲਾਤ ਵਿਭਾਗ ਦੇ ਆਪਣਾ ਸਹਿਯੋਗ ਦੇ ਨਾਲ ਬੂਟਿਆਂ ਦੀ ਸੇਵਾ ਨਿਭਾਈ ਆ। ਇਸ ਤੋਂ ਪਹਿਲਾਂ ਵੀ ਇਹ ਜਗ੍ਹਾ ਜਗ੍ਹਾ ਤੇ ਬੂਟੇ ਅਤੇ ਹੋਰ ਸਮਾਜਿਕ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹੇ ਆ। ਉਹ ਅੱਜ ਅਨੂ ਸ਼ਰਮਾ ਜੀ ਨਾਲ ਗੱਲ ਕਰਦੇ ਆ ਵੀ ਅੱਜ ਅਸੀਂ ਇੱਥੇ ਤਹਿਸੀਲ ਕੰਪਲੈਕਸ ਭਿੱਖੀਵਿੰਡ ਵਿਖੇ ਹਾਜ਼ਰ ਹੋਏ ਆ ਤੇ ਅੱਜ ਉਹਨਾਂ ਨੇ ਫਿਰ ਬੂਟਿਆਂ ਦੀ ਸੇਵਾ ਇੱਥੇ ਕੀਤੀ ਆ। ਇਹਨਾਂ ਤੋਂ ਕੁਝ ਦਿਨ ਪਹਿਲਾਂ ਵੀ ਇਹਨਾਂ ਨੇ ਸੇਵਾ ਕੀਤੀ ਸੀ। ਆਓ ਪੁੱਛਦੇ ਆ ਵੀ ਇਹਨਾਂ ਦਾ ਅਗਲਾ ਪ੍ਰੋਗਰਾਮ ਕੀ ਆ, ਇਹ ਬੂਟੇ ਆ ਕਿੱਥੇ ਲਗਾਏ ਜਾਣਗੇ, ਕਿਸ ਪਰਪਜ਼ ਵਾਸਤੇ, ਇਹਨਾਂ ਦਾ ਕੀ ਇੰਤਜ਼ਾਮ ਆ ਅਤੇ ਇਹਨਾਂ ਦੀ ਸਾਂਭ ਸੰਭਾਲ ਕਿਵੇਂ ਕਰਨਗੇ। ਅਨੂ ਸ਼ਰਮਾ ਜੀ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਆ। ਤੁਸੀਂ ਦੱਸੋ ਵੀ ਇਹ ਜਿਹੜੀ ਤੁਸੀਂ ਬੂਟਿਆਂ ਦੀ ਸੇਵਾ ਕਰ ਰਹੇ ਜੇ, ਬਹੁਤ ਹੀ ਨੇਕ ਉਪਰਾਲਾ ਏ ਤੇ ਤੁਸੀਂ ਅੱਗੇ ਵੀ ਬਹੁਤ ਸਮਾਜ ਸੇਵਾ ਦੇ ਕੰਮ ਕਰਦੇ ਜੇ। ਤੁਸੀਂ ਇਹ ਬੂਟਿਆਂ ਦੀ ਸੇਵਾ ਦਾ ਜਜ਼ਬਾ ਜਾਂ ਇੱਥੋਂ ਇਹ ਵਿਚਾਰ ਕਿੱਥੋਂ ਲੈ ਕੇ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੈ?
ਪਹਿਲਾਂ ਤਾਂ ਜਿਸ ਤਰ੍ਹਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਗਰਮੀ ਦਿਨੋਂ ਦਿਨ ਵੱਧ ਰਹੀ ਆ, ਟੈਂਪਰੇਚਰ 47-48 ਡਿਗਰੀ ਦੇ ਆਸ-ਪਾਸ ਪਹੁੰਚਿਆ ਹੋਇਆ ਹੈ। ਮਤਲਬ ਵੀ ਆਪਣੀ ਇਹੋ ਸੋਚ ਹੈ ਕਿ ਆਪਾਂ ਬੂਟੇ ਲਾਈਏ। ਏਸੀ ਲਾਈ ਜਾਂਦੇ ਪਏ ਆ ਪਰ ਬੂਟਿਆਂ ਵੱਲ ਧਿਆਨ ਨਹੀਂ ਦੇ ਰਹੇ। ਆਪਾਂ ਏਸੀਆਂ ਨੂੰ ਖਤਮ ਕਰੀਏ, ਬੂਟੇ ਲਾਈਏ, ਜਦ ਕਿ ਠੰਡਕ ਵਧੇ। ਇਸ ਕਰਕੇ ਮੇਰੀ ਇਹੋ ਸੋਚ ਆ ਕਿ ਆਪਾਂ ਵੱਧ ਤੋਂ ਵੱਧ ਸਾਰੀ ਕਚਹਿਰੀ ਦੇ ਸਹਿਯੋਗ ਨਾਲ ਅਸੀਂ ਇੱਥੇ ਬੂਟੇ ਲਗਾ ਰਹੇ ਹਾਂ। ਉਦਣ ਵੀ ਅਸੀਂ ਕਚਹਿਰੀ ਦੇ ਵਿੱਚ ਸਾਰੀ ਕਚਹਿਰੀ ਦੇ ਮੈਂਬਰਾਂ ਦੇ ਸਹਿਯੋਗ ਨਾਲ 30 ਬੂਟੇ ਲਾਏ ਆ। ਅੱਜ ਫੇਰ 40 ਬੂਟੇ ਸਾਨੂੰ ਆ ਜੰਗਲਾਤ ਵਿਭਾਗ ਵਿੱਚ ਕੰਮ ਕਰਦੇ ਕਰਮਚਾਰੀ ਜਿਹੜੇ ਰੋਮੀ ਸ਼ਰਮਾ ਜੀ, ਇਹਨਾਂ ਦੇ ਥਰੂ ਅਸੀਂ ਬੂਟੇ ਲੈਂਦੇ ਹਾਂ ਤੇ ਇਹਨਾਂ ਦੇ ਸਦਕਾ ਹੀ ਬੂਟੇ ਸਾਨੂੰ ਮਿਲ ਜਾਂਦੇ ਨੇ ਤੇ ਅਸੀਂ ਬੂਟਿਆਂ ਦੀ ਸੇਵਾ ਇੱਥੇ ਕਚਹਿਰੀ ਵਿੱਚ ਨਿਭਾ ਰਹੇ ਹਾਂ।
ਇਹ ਬਹੁਤ ਵਧੀਆ ਉਪਰਾਲਾ ਤੁਹਾਡਾ। ਤੁਹਾਨੂੰ ਇੱਕ ਗੱਲ ਅਸੀਂ ਆਪਣੇ ਚੈਨਲ ਰਾਹੀਂ ਪੁੱਛਦੇ ਹਾਂ ਵੀ ਇਹ ਤੁਸੀਂ ਸੇਵਾ ਬਹੁਤ ਵਧੀਆ ਨਿਭਾ ਰਹੇ ਜੇ। ਇਹ ਬੂਟੇ ਤਾਂ ਬਹੁਤ ਸੰਸਥਾਵਾਂ ਲਾਉਂਦੀਆਂ, ਹਰ ਜਗ੍ਹਾ 'ਤੇ ਲਾ ਰਹੀਆਂ, ਹਰ ਜਗ੍ਹਾ 'ਤੇ ਬੂਟਿਆਂ ਦੀ ਸੇਵਾ ਹੋ ਰਹੀ ਆ। ਇਹਨਾਂ ਦੀ ਸਾਂਭ ਸੰਭਾਲ ਦਾ ਤੁਸੀਂ ਜਾਂ ਇਹਨਾਂ ਦੇ ਪਾਣੀ ਦਾ, ਖਾਦ ਦਾ, ਕਿਉਂਕਿ ਬੂਟੇ ਲਾਉਣੇ ਤਾਂ ਸੌਖੇ ਆ, ਬੂਟੇ ਪਾਲਣੇ ਬੜੇ ਔਖੇ ਆ। ਇਹਦੇ ਬਾਰੇ ਤੁਸੀਂ ਗਾਂਹ ਦੀ ਕੀ ਆਪਣਾ ਤੁਹਾਡਾ ਕੀ ਸੋਚ ਵਿਚਾਰ ਕੀਤਾ ਤੁਸੀਂ?
ਅਸੀਂ ਦੇਖੋ ਜੀ, ਅਸੀਂ ਤਾਂ ਪਰਸੋਂ ਦੇ ਬੂਟੇ ਲਾਏ ਜਿਹੜੇ 30, ਅਸੀਂ ਤਾਂ ਉਹਨਾਂ ਨੂੰ ਪਾਣੀ ਪੂਣੀ ਦਿੱਤਾ, ਅਸੀਂ ਰੋਜ਼ ਪਾਣੀ ਦੇ ਰਹੇ ਹਾਂ। ਫਿਲਹਾਲ ਤਾਂ ਅਸੀਂ ਆਪਣੀ ਕਚਹਿਰੀ ਤੋਂ ਕੰਮ ਇਹ ਸ਼ੁਰੂ ਕੀਤਾ ਏ। ਹਾਲੇ ਨਵੀਂ ਅਸੀਂ ਜਿਹੜੀ NGO ਚਲਾਈ ਏ ਵਾਲੀ ਬੂਟਿਆਂ ਵਾਲੀ, ਤੇ ਹੌਲੀ ਹੌਲੀ ਗਾਈਡਨੈਸ ਦੇ ਨਾਲ ਅਸੀਂ ਬੂਟੇ ਸੜਕਾਂ 'ਤੇ ਵੀ ਲਾਵਾਂਗੇ। ਉਸ ਹਿਸਾਬ ਨਾਲ ਉਹਨਾਂ ਦੇ ਪਾਣੀ ਦਾ ਇੰਤਜ਼ਾਮ ਵੀ ਕਰਾਂਗੇ। ਪਾਣੀ ਤੋਂ ਬਗੈਰ ਤਾਂ ਤੁਹਾਨੂੰ ਪਤਾ ਬੂਟੇ ਚੱਲਣੇ ਨਹੀਂਗੇ। ਬੂਟੇ ਲਾਉਣੇ ਬੜੇ ਜ਼ਰੂਰੀ ਆ, ਸਰਕਾਰ ਵੀ ਚਾਹੁੰਦੀ ਆ ਬੂਟੇ ਲਾਓ। ਬੂਟਿਆਂ ਨਾਲ ਹੀ ਹੁਣ ਸਾਰਾ ਇਹ ਜੀਵਨ ਆ, ਅਸੀਂ ਬੂਟੇ ਜ਼ਰੂਰ ਲਾਉਣੇ ਆ ਜੀ।
ਅਨੂ ਸ਼ਰਮਾ ਜੀ ਬਹੁਤ ਵੱਡੇ ਸਮਾਜ ਸੇਵਕ ਆ, ਇਹ ਤਾਂ ਸਾਡੇ ਸਾਰੇ ਇਲਾਕੇ ਨੂੰ ਪਤਾ ਹੈ। ਇਸ ਤੋਂ ਇਲਾਵਾ ਇਹ ਲੋੜਵੰਦ ਪਰਿਵਾਰ ਆ ਜਿਹੜੇ, ਉਹਨਾਂ ਵਾਸਤੇ ਰਾਸ਼ਨ ਦੀ ਸੇਵਾ ਵੀ ਨਿਭਾ ਰਹੇ ਆ ਆਪਣੇ ਪੱਧਰ ਤੇ ਅਤੇ ਕਚਹਿਰੀ ਵਾਲਿਆਂ ਦੇ ਸਹਿਯੋਗ ਨਾਲ, ਆਪਣੀਆਂ ਸੰਸਥਾਵਾਂ ਦੇ ਸਹਿਯੋਗ ਦੇ ਨਾਲ। ਸਾਨੂੰ ਪੂਰੀ ਆਸ ਆ ਵੀ ਇਹ ਜੋ ਆਪਣਾ ਕੰਮ ਆ ਜਾਂ ਆਪਣੇ ਸੇਵਾ ਦਾ ਜਜ਼ਬਾ ਹੈ, ਇਹ ਪੂਰੀ ਇਸੇ ਤਰ੍ਹਾਂ ਨਿਭਾਉਂਦੇ ਰਹਿਣਗੇ। ਆਓ ਆਪਾਂ ਇਸ ਸੰਬੰਧ ਦੇ ਵਿੱਚ ਸਾਡੇ ਕੋਲ ਸਰਦਾਰ ਗੁਰਸਾਹਿਬ ਸਿੰਘ ਜੀ, ਪ੍ਰਧਾਨ ਕਾਦੀਆਂ ਕਿਸਾਨ ਯੂਨੀਅਨ ਦੇ ਆਏ ਆ, ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਦਾ ਜੋ ਅਨੂ ਪ੍ਰਧਾਨ ਜੀ ਨੇ ਇਹ ਉਪਰਾਲਾ ਸ਼ੁਰੂ ਕੀਤਾ, ਇਹਦੇ ਬਾਰੇ ਤੁਸੀਂ ਆਪਣੇ ਕੀ ਵਿਚਾਰ ਦੱਸੋਗੇ?
ਅਸੀਂ ਪ੍ਰਧਾਨ ਜੀ ਅਨੂ ਸ਼ਰਮਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ। ਇਹ ਸਮੇਂ-ਸਮੇਂ 'ਤੇ ਆਪਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਅਤੇ ਸੇਵਾ ਭਾਵਨਾ ਜਿਹੜਾ ਉਹ ਨਿਭਾਉਂਦੇ ਰਹਿੰਦੇ ਨੇ, ਜਿਵੇਂ ਕਿ ਖੂਨਦਾਨ ਕੈਂਪ ਲਗਾ ਕੇ ਅਤੇ ਲੋਕ ਭਲਾਈ ਦੇ ਕੰਮ ਕਰਦੇ ਨੇ। ਇੱਕ ਪੱਟੀ ਦੇ ਵਿੱਚ ਵੀ ਇਹਨਾਂ ਨੇ ਸੰਸਥਾ ਚਲਾਈ ਹੋਈ ਆ, ਜਿੱਥੇ ਕਿ ਫਰੀ ਰਾਸ਼ਨ ਜਿਹੜਾ ਵਾ ਉਹ ਬਣਾ ਕੇ ਰਸੋਈ ਇੱਕ ਚਲਾਈ ਹੋਈ, ਇਹਦੇ 'ਚ ਖਵਾਉਂਦੇ ਨੇ ਗਰੀਬ ਹੋਰ ਜਾਂ ਜਿਹੜਾ ਕੋਈ ਲੋੜਵੰਦ ਆ। ਅੱਜ ਇਹ ਆਹ ਦਰੱਖਤਾਂ ਦੀ ਜਿਹੜੀ ਆ ਇੱਕ ਬੜੀ ਵੱਡੀ ਜਿਹੜੀ ਮੁਹਿੰਮ ਚਲਾਉਣ ਜਾ ਰਹੇ ਨੇ ਅਤੇ ਇਹ ਇੱਕ ਸ਼ਲਾਘਾਯੋਗ ਕਦਮ ਹੈ ਇਹਨਾਂ ਦਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਵੇਖੀਏ ਜਿਹੜੀ ਗਰਮੀ ਜਿੱਥੋਂ ਤੱਕ ਟੈਂਪਰੇਚਰ ਜਿਹੜਾ ਵਾ ਉਹ 47 48 ਤੱਕ ਜਿਹੜਾ ਵਾ ਪਹੁੰਚ ਚੁੱਕਾ ਵਾ, ਅਤੇ ਇਹ ਜਿਹੜੀ ਆ ਸਮੇਂ ਦੀ ਬਹੁਤ ਜ਼ਿਆਦਾ ਮੰਗ ਆ ਜਿਹੜਾ ਕਿ ਇਸ ਟਾਈਮ ਦਰੱਖਤ ਲਗਾਉਣੇ, ਕਿਉਂਕਿ ਗਲੋਬਲ ਵਾਰਮਿੰਗ ਦੇ ਤਹਿਤ ਜੇ ਵੇਖੀਏ ਤਾਂ ਗਰਮੀ ਇੰਨੀ ਕੁ ਜ਼ਿਆਦਾ ਜਿਹੜੀ ਆ ਜਿੱਥੇ ਕਿ ਟੈਂਪਰੇਚਰ ਦੁਬਈ ਵਰਗੇ ਮੁਲਕਾਂ ਦਾ ਜਿਹੜਾ ਵਾ ਬਹੁਤ ਜ਼ਿਆਦਾ ਹੁੰਦਾ ਸੀ, ਜਿਹੜਾ ਕਿ ਉਹਨਾਂ ਨੇ ਕੰਟਰੋਲ ਕਰ ਲਿਆ ਦਰੱਖਤ ਲਾ ਲਾ ਕੇ। ਪਰ ਅਸੀਂ ਇੱਥੇ ਕੀ ਕਰ ਰਹੇ ਹਾਂ ਕਿ ਜਿਹੜਾ ਟੈਂਪਰੇਚਰ ਇੰਨਾ ਕੁ ਵਧਾ ਦਿੱਤਾ, ਦਰੱਖਤ ਜਿਹੜਾ ਵਾ ਵੱਢ ਕੇ ਅਤੇ ਨਵਾਂ ਅਸੀਂ ਲਾਉਣ ਵਾਲੇ ਬੰਨੇ ਆ ਨਹੀਂ ਰਹੇ, ਜਿਹੜਾ ਕਿ 3-4 ਸਾਲ ਜਿਹੜਾ ਦਰੱਖਤ ਤਿਆਰ ਹੋਣ ਦੇ ਵਿੱਚ ਲੈਂਦਾ ਹੈ। ਪਰ ਇਹ ਸਾਰਿਆਂ ਨੂੰ ਜਿਹੜੀ ਆਪਣੀ ਨੈਤਿਕ ਜ਼ਿੰਮੇਵਾਰੀ ਨੂੰ ਸਮਝਦਿਆਂ ਹੋਇਆਂ ਦਰੱਖਤ ਲਾਉਣੇ ਚਾਹੀਦੇ, ਜਿਸ ਤਰ੍ਹਾਂ ਕਿ ਅਨੂ ਜੀ ਇਸ ਮਤਲਬ ਕਿ ਇੱਕ ਯੋਗਦਾਨ ਪਾ ਰਹੇ ਆ ਹਰਿਆਲੀ ਲਿਆਉਣ ਦੇ ਵਿੱਚ। ਇਹ ਸਾਰਿਆਂ ਦਾ ਹੀ ਸਾਡਾ ਮੁੱਢਲਾ ਫਰਜ਼ ਬਣਦਾ। ਹਰ ਇੱਕ ਜਿਹੜਾ ਵਾ ਉਹ ਵਾਤਾਵਰਨ ਪ੍ਰੇਮੀ ਜਿਹੜਾ ਉਹ ਮੈਂ ਸਮਝਦਾ ਵਾਂ ਕਿ ਫੇਸਬੁੱਕ 'ਤੇ ਵਾਤਾਵਰਨ ਪ੍ਰੇਮੀ ਬਣਨ ਨਾਲੋਂ ਗਰਾਊਂਡ ਦੇ ਉੱਤੇ ਬਣਨਾ ਜਿਹੜਾ ਵਾ ਉਹ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅੱਜ ਹਰ ਕੋਈ ਜਿਹੜਾ ਵਾ ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਜਾਂ ਹੋਰ ਜਿਹੜਾ ਵਾ ਉਹ ਇੱਕ ਮਤਲਬ ਕਿ ਟਾਰਗੇਟ ਕਰ ਰਿਹਾ ਵਾ ਕਿ ਦਰੱਖਤ ਵੱਢੇ ਜਾ ਰਹੇ, ਦਰੱਖਤ ਸਾੜੇ ਜਾ ਰਹੇ ਆ। ਪਰ ਨਹੀਂ, ਵੇਖੋ ਜਿਹੜੇ ਇਹੋ ਜਿਹੇ ਸਾਡੇ ਭਰਾ ਜਿਹੜਾ ਆਹ ਇੱਕ ਦਰੱਖਤਾਂ ਦੀ ਮੁਹਿੰਮ ਚਲਾ ਕੇ ਜਿਹੜਾ ਵਾਤਾਵਰਨ ਦੇ ਵਿੱਚ ਯੋਗਦਾਨ ਪਾ ਰਹੇ ਨੇ, ਇਹ ਬਹੁਤ ਸ਼ਲਾਘਾਯੋਗ ਕਦਮ ਆ। ਅਸੀਂ ਇਹਨਾਂ ਨੂੰ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਧੰਨਵਾਦ ਕਰਦੇ ਇਹਨਾਂ ਦਾ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਹਰ ਇੱਕ ਬੰਦੇ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਜਿਹੜਾ ਵਾ ਉਹ ਦਰੱਖਤ ਲਗਾਉਣੇ ਚਾਹੀਦੇ ਨੇ। ਇਹ ਬਹੁਤ ਵੱਡੀ ਇੱਕ ਦੇਣ ਆ ਜਿਹੜੀ ਇਹ।
ਪ੍ਰਧਾਨ ਗੁਰਸਾਹਿਬ ਸਿੰਘ ਜੀ ਕਾਦੀਆਂ ਕਿਸਾਨ ਯੂਨੀਅਨ ਤੋਂ। ਸਾਡੇ ਨਾਲ ਨੰਬਰਦਾਰ ਮਨਜਿੰਦਰ ਸਿੰਘ ਜੀ ਆ ਜੀ, ਮੀਤ ਪ੍ਰਧਾਨ ਨੰਬਰਦਾਰ ਯੂਨੀਅਨ ਤੋਂ। ਆਓ ਉਹਨਾਂ ਤੋਂ ਪੁੱਛਦੇ ਹਾਂ ਵੀ ਉਹਨਾਂ ਦਾ ਕਿੰਨਾ ਕੁ ਮਤਲਬ ਇਹ ਅਨੂ ਜੀ ਜੋ ਕਰਦੇ ਪਏ ਆ, ਇਹ ਸਹਿਯੋਗ ਕਰਦੇ ਪਏ ਆ, ਇਹਦੇ ਵਿੱਚ ਇਹਨਾਂ ਦਾ ਕੀ ਵਿਚਾਰ ਆ, ਕੀ ਆਪਣਾ ਕਹਿਣਾ ਚਾਹੁਣਗੇ?
ਸਭ ਤੋਂ ਪਹਿਲਾਂ ਮੈਂ ਅਨੂ ਪ੍ਰਧਾਨ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਉਪਰਾਲਾ ਕੀਤਾ ਵਾ, ਕਿਉਂਕਿ ਇਹਨਾਂ ਬੂਟਿਆਂ ਦੀ ਬਹੁਤ ਜ਼ਿਆਦਾ ਲੋੜ ਸੀ ਅਤੇ ਹੁਣ ਇਹਨਾਂ ਨੂੰ ਪਾਣੀ ਪਾ ਕੇ ਅਤੇ ਪਾਲਣ ਪੋਸ਼ਣ ਦਾ ਵੀ ਕੰਮ ਜਿਹੜਾ ਉਹ ਕੀਤਾ ਜਾਊਗਾ।
ਬਿਲਕੁਲ ਸਹੀ ਗੱਲ ਆ। ਜਿਵੇਂ ਜਿਵੇਂ ਗਰਮੀ ਵੱਧਦੀ ਪਈ ਆ, ਗਲੋਬਲ ਵਾਰਮਿੰਗ, ਜਿਵੇਂ ਕਿ ਆਪਾਂ ਨੂੰ ਪ੍ਰਧਾਨ ਜੀ ਨੇ ਦੱਸਿਆ ਹੈ, ਇੱਕ ਬਹੁਤ ਵੱਡਾ ਮੁੱਦਾ ਹੈ। ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਹੈ ਵੀ ਅਸੀਂ ਏਸੀਆਂ ਵਾਲੇ ਪਾਸੇ ਭੱਜਦੇ ਪਏ ਹਾਂ, ਹਾਲਾਂਕਿ ਸਭ ਤੋਂ ਵੱਡੇ ਏਸੀ ਦੀ ਜਿਹੜੀ ਕਮੀ ਆ ਉਹ ਸਾਡੇ ਦਰਖਤ ਪੂਰੇ ਕਰਦੇ ਆ। ਗਲੋਬਲ ਵਾਰਮਿੰਗ ਦਾ ਸਭ ਤੋਂ ਵੱਡਾ ਕਾਰਨ ਇਹੋ ਹੀ ਆ ਵੀ ਰੁੱਖ ਵੱਢੇ ਜਾ ਰਹੇ ਆ ਤੇ ਪ੍ਰਧਾਨ ਅਨੂ ਸ਼ਰਮਾ ਜੀ ਵੱਲੋਂ ਜੋ ਵੀ ਕੰਮ ਕੀਤਾ ਜਾ ਰਿਹਾ, ਬਹੁਤ ਸ਼ਲਾਘਾਯੋਗ ਆ। ਇਹਨਾਂ ਦਾ ਪਰਿਵਾਰ ਆ ਜਿਹੜਾ ਸਾਰੇ ਇਲਾਕੇ ਨੂੰ ਪਤਾ ਹੈ ਵੀ ਸ਼ੁਰੂ ਤੋਂ ਸਮਾਜ ਸੇਵਾ ਦੇ ਕੰਮਾਂ ਦੇ ਨਾਲ ਜੁੜਿਆ ਹੈ ਤੇ ਅਸੀਂ ਆਪਣੇ ਚੈਨਲ ਵੱਲੋਂ ਇਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸਾਡੇ ਨਾਲ ਗੁਰਜੰਟ ਸਿੰਘ ਜੀ ਖੜ੍ਹੇ ਆ, ਉਹਨਾਂ ਤੋਂ ਪੁੱਛਦੇ ਹਾਂ ਵੀ ਉਹ ਇਸ ਬਾਰੇ ਆਪਣਾ ਕੀ ਪੱਖ ਪੇਸ਼ ਕਰਦੇ ਆ।
ਹਾਂਜੀ, ਜਿਹੜੇ ਆਪਾਂ ਨੂੰ ਬੂਟੇ ਆ ਇਹ ਤੇ ਜ਼ਰੂਰ ਲਾਉਣੇ ਚਾਹੀਦੇ। ਏਸੀ ਤੇ ਆਪਾਂ ਹਰ ਕੋਈ ਬੰਦਾ ਲਾਈ ਜਾਂਦਾ ਵਾ ਤੇ ਬੂਟਾ ਕੋਈ ਵੀ ਨਹੀਂ ਲਾਉਂਦਾ। ਹਰ ਕੋਈ ਇਹੋ ਇੱਕ ਦੂਜੇ ਨੂੰ ਸੁਝਾਅ ਦੇਈ ਜਾਂਦੇ ਆ ਵੀ ਬੂਟੇ ਲਾਓ, ਬੂਟੇ ਲਾਓ। ਜੇ ਬੰਦਾ ਆਪ ਹੀ ਬੂਟੇ ਲਾਊਗਾ ਤਾਂ ਫੇਰ ਹੀ ਲੱਗੂਗੇ। ਹਰੇਕ ਬੰਦੇ ਨੂੰ ਇੱਕ ਬੂਟਾ ਤਾਂ ਜ਼ਰੂਰ ਲਾਉਣਾ ਚਾਹੀਦਾ ਹੈ, ਭਾਵੇਂ ਉਹਦਾ ਥਾਂ ਥੋੜ੍ਹਾ ਘਣਾ ਹੀ ਹੋਵੇ, ਭਾਵੇਂ ਜਿੰਨਾ ਵੀ ਆ, ਭਾਵੇਂ ਇਹ ਕੁਛ ਵੀ ਨਹੀਂ ਥਾਂ ਨਹੀਂ ਹੁੰਦਾ, ਪਹਿਲਾਂ ਇਹਨੂੰ ਥੋੜ੍ਹਾ ਘਣਾ ਪਾਲਿਆ ਜਾਵੇ ਜਾਂ ਫਲਦਾਰ ਬੂਟਾ ਹੀ ਲਾਇਆ ਜਾਵੇ। ਇੱਕ ਵਾਰੀ ਬੂਟਾ ਜ਼ਰੂਰ ਘਰ 'ਚ ਲਾਉਣਾ ਚਾਹੀਦਾ।
ਬਿਲਕੁਲ ਸਹੀ ਗੱਲ ਹੈ। ਅਨੂ ਜੀ, ਤੁਸੀਂ ਸਾਡੇ ਚੈਨਲ ਰਾਹੀਂ ਆਮ ਸਾਡੇ ਦਰਸ਼ਕਾਂ ਨੂੰ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਤੁਹਾਡੇ ਚੈਨਲ ਰਾਹੀਂ ਜਿਹੜਾ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਬੂਟੇ ਇਸ ਵੇਲੇ ਲਾਉਣੇ ਬਹੁਤ ਜ਼ਰੂਰੀ ਹੋ ਗਏ ਆ, ਕਿਉਂਕਿ ਇੰਨਾ ਟੈਂਪਰੇਚਰ ਵੱਧ ਰਿਹਾ ਏ ਕਿ ਏਸੀਆਂ ਨੂੰ ਆਪਾਂ ਜ਼ਿਆਦਾ ਮਹੱਤਵ ਦੇਣੇ, ਏਸੀਆਂ ਨੂੰ ਛੱਡ ਦਿਓ ਤੇ ਮੇਰਾ ਵੀਰ ਬੂਟੇ ਲਾਉਣੇ ਸ਼ੁਰੂ ਕਰੋ। ਜੇ ਇੱਕ ਬੰਦਾ ਇੱਕ ਬੂਟਾ ਲਾਵੇ ਤੇ ਆਪਣੇ ਕਿੰਨੇ ਹਜ਼ਾਰਾਂ ਲੱਖਾਂ ਬੂਟੇ ਰੋਜ਼ ਦੇ ਲੱਗ ਸਕਦੇ ਆ। ਇਸ ਚੀਜ਼ ਨੂੰ ਆਪਾਂ ਨੂੰ ਸਮਝਣਾ ਚਾਹੀਦਾ ਹੈ, ਬੂਟੇ ਬਹੁਤ ਲਾਉਣੇ ਜ਼ਰੂਰੀ ਆ। ਮੈਂ ਇਹੀ ਕਹਿਣਾ ਚਾਹੁੰਦਾ।
ਜੰਗਲਾਤ ਵਿਭਾਗ ਦੇ ਅਧਿਕਾਰੀ ਸਾਡੇ ਨਾਲ ਖੜ੍ਹੇ ਨੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਲੋਕਾਂ ਨੂੰ ਜਾਗਰੂਕ ਕਰਨ ਵੀ ਬੂਟਿਆਂ ਦੀ ਸਾਂਭ ਸੰਭਾਲ ਜਾਂ ਬੂਟੇ ਆ ਜਿਹੜੇ ਉਹ ਕਿਵੇਂ ਮਤਲਬ ਪਾਲਣੇ ਚਾਹੀਦੇ ਆ ਜਾਂ ਉਹਨਾਂ ਨੂੰ ਕਿਵੇਂ ਕਿਵੇਂ ਪਾਣੀ ਦੀ ਜ਼ਰੂਰਤ ਹੈ ਜਾਂ ਕਿਹੜੇ ਸਮੇਂ ਦੇ ਵਿੱਚ ਕਿਹੜੇ ਬੂਟੇ ਦੀ ਜ਼ਿਆਦਾ ਜ਼ਰੂਰਤ ਹੈ।
ਮੇਰਾ ਨਾਮ ਰੋਬਿਨ ਸ਼ਰਮਾ ਹੈ ਅਤੇ ਜੇ ਕਿਸੇ ਨੂੰ ਬੂਟਿਆਂ ਦੀ ਲੋੜ ਆ ਤਾਂ ਮੇਰੇ ਨਾਲ ਮੈਨੂੰ ਦੱਸੋ, ਮੈਂ ਇਹਨਾਂ ਨਾਲ ਸੰਪਰਕ ਕਰਾਂਗਾ, ਆਪੇ ਮੈਂ ਦਵਾ ਦੂੰਗਾ ਇਹਨਾਂ ਨੂੰ ਬੂਟੇ।
ਬਹੁਤ ਵਧੀਆ ਗੱਲ ਹੈ ਜੀ।
ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਇਹ ਜੰਗਲਾਤ ਵਿਭਾਗ ਰੋਬਿਨ ਸ਼ਰਮਾ ਜੀ ਅੰਮ੍ਰਿਤਸਰ ਦੇ ਵਿੱਚ ਡਿਊਟੀ ਕਰਦੇ ਨੇ। ਜਦੋਂ ਜਦੋਂ ਵੀ ਸਾਨੂੰ ਲੋੜ ਪਈ ਆ, ਜਿੱਥੇ ਜਿੱਥੇ ਵੀ ਲੋੜ ਪਈ, ਇਹਨਾਂ ਸਾਨੂੰ ਬੂਟੇ ਲੈ ਕੇ ਦਿੱਤੇ ਨੇ। ਮੇਰਾ ਵੀ ਜੇ ਕਿਸੇ ਨੂੰ ਬੂਟੇ ਚਾਹੀਦੇ ਆ ਤੇ ਮੇਰੇ ਨਾਲ ਸੰਪਰਕ ਕਰ ਸਕਦਾ ਏ, ਆਪਾਂ ਇਹਨਾਂ ਤੋਂ ਬੂਟੇ ਤੁਹਾਨੂੰ ਦਵਾ ਦਾਂਗੇ ਤੇ ਬੂਟੇ ਜ਼ਰੂਰ ਲਾਓ ਮੇਰਾ ਵੀਰ। ਜੇ ਬੂਟੇ ਤੁਹਾਨੂੰ ਕਿਤੋਂ ਨਹੀਂ ਮਿਲਦੇ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਬੂਟੇ ਇਹਨਾਂ ਤੋਂ ਰੋਬਿਨ ਸ਼ਰਮਾ ਜੀ ਤੋਂ ਲੈ ਕੇ ਦੇਵਾਂਗੇ।
ਸੋ ਸਭ ਤੋਂ ਉੱਤਮ ਸੇਵਾ ਇਸ ਸਮੇਂ ਦੇ ਵਿੱਚ ਬੂਟਿਆਂ ਦੀ ਆ, ਜੋ ਕਿ ਅਨੂ ਸ਼ਰਮਾ ਜੀ ਬਹੁਤ ਵਧੀਆ ਢੰਗ ਦੇ ਨਾਲ ਨਿਭਾ ਰਹੇ। ਸਾਨੂੰ ਅੱਗੇ ਵੀ ਪੂਰੀ ਆਸ ਆ ਕਿ ਇਹ ਆਪਣੀ ਸੇਵਾ ਦੇ ਕਾਰਜ ਇਸ ਤਰ੍ਹਾਂ ਜਾਰੀ ਰੱਖਣਗੇ। ਡੇਲੀ ਪੰਜਾਬੀ ਚੈਨਲ ਤੋਂ ਮਨਜੀਤ ਸਿੰਘ ਦੀ ਖਾਸ ਰਿਪੋਰਟ।